ਇੱਕ ਵਾਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵਜੀਦਪੁਰ ਪਿੰਡ ਤੋਂ ਰੁਪਾਣੇ ਤੋਂ ਹੁੰਦੇ ਹੋਏ ਦੂਸਰੇ ਦਿਨ ਥੇਹੜੀ ਪਿੰਡ ਜਾ ਕੇ ਡੇਰਾ ਕੀਤਾ। ਘੋੜੇ ਬੰਨ੍ਹ ਕੇ ਉਹਨਾਂ ਨੂੰ ਘਾਹ ਪੱਠਾ ਪਾ ਦਿੱਤਾ। ਇੱਥੇ ਇਸ ਪਿੰਡ ਵਿੱਚ ਇੱਕ ਬੜਾ ਕਰਾਮਾਤੀ ਨਾਥ ਰਹਿੰਦਾ ਸੀ। ਉਹ ਆਪ ਜੀ ਦੇ ਦਰਸ਼ਨ ਕਰਨ ਆਇਆ। ਗੁਰੂ ਜੀ ਦੇ ਦਰਸ਼ਨ ਕਰਕੇ ਨਾਥ ਨੇ ਕਿਹਾ, ਤੁਸੀਂ ਜਗਤ ਵਿੱਚ ਗੁਰੂ ਕਹਾਉਂਦੇ ਫਿਰਦੇ ਹੋ, ਜੇ ਕੋਈ ਤੁਹਾਡੇ ਪਾਸ ਕਰਾਮਾਤ ਹੈ ਤਾਂ ਵਿਖਾਓ, ਕਿਉਂਕਿ ਕਰਾਮਾਤ ਵੇਖੇ ਤੋਂ ਬਿਨਾਂ ਮੇਰਾ ਮਨ ਗੁਰੂ ਭਾਵਨਾ ਉੱਤੇ ਪਤੀਜਦਾ ਨਹੀਂ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਬੋਲੇ, ਨਾਥ ਜੀ, ਜਦ ਅਸੀਂ ਤੁਹਾਡੇ ਅਸਥਾਨ ਤੇ ਆਵਾਂਗੇ ਤਾਂ ਕਰਾਮਾਤ ਵਿਖਾਵਾਂਗੇ, ਨਿਸ਼ਚਾ ਰੱਖੋ। ਉਪਰੰਤ ਇੱਕ ਦਿਨ ਆਪ ਜੀ ਨਾਥ ਪਾਸ ਉਸਦੇ ਡੇਰੇ ਸੁਭਾਵਿਕ ਹੀ ਚਲੇ ਗਏ। ਗੱਲਾਂ ਬਾਤਾਂ ਹੋ ਰਹੀਆਂ ਸਨ ਕਿ ਆਪ ਜੀ ਨੇ ਆਪਣਾ ਇੱਕ ਤੀਰ ਤਰਕਸ਼ ਵਿੱਚੋਂ ਕੱਢ ਕੇ ਧਰਤੀ ਉੱਤੇ ਛੁਹਾ ਕੇ ਨਾਥ ਦੇ ਸਿਰ ਨਾਲ ਲਾਇਆ ਅਤੇ ਉਸ ਨੂੰ ਆਖਿਆ ਕਿ ਨਾਥ ਜੀ, ਹੁਣ ਆਪਣੀ ਗੱਲ ਦੱਸੋ, ਕੀ ਆਨੰਦ ਵਿੱਚ ਹੋ? ਨਾਥ ਨੇ ਕਿਹਾ, ਗੁਰੂ ਜੀ, ਮੈਂ ਪਹਿਲਾਂ ਕਰਾਮਾਤ ਸਹਿਤ ਸਾਂ, ਪਰ ਹੁਣ ਤੁਸੀਂ ਮੈਨੂੰ ਕਰਾਮਾਤ ਖੋਹ ਕੇ ਦੀਨ ਕਰ ਦਿੱਤਾ ਹੈ। ਮੈਂ ਤੁਹਾਨੂੰ ਨਮਸਕਾਰ ਕਰਦਾ ਹਾਂ, ਤੁਸੀਂ ਡਾਢੇ ਹੋ। ਗੁਰੂ ਪਾਤਸ਼ਾਹ ਜੀ ਨੇ ਕਿਹਾ, ਚਲੋ ਨਾਥ ਜੀ, ਦਿੱਲੀ, ਲਾਹੌਰ ਆਦਿ ਨਗਰਾਂ ਦੀ ਸੈਰ ਕਰੀਏ, ਫਿਰ ਜਦ ਆਖੋਗੇ ਵਾਪਸ ਆ ਜਾਵਾਂਗੇ। ਨਾਥ ਨੇ ਕਿਹਾ, ਗੁਰੂ ਜੀ, ਤੁਸੀਂ ਮੈਨੂੰ ਕਿਤੇ ਜਾਣ ਜੋਗਾ ਨਹੀਂ ਛੱਡਿਆ, ਹੁਣ ਮੈਂ ਤੁਹਾਡੇ ਅਧੀਨ ਹਾਂ। ਗੁਰੂ ਜੀ ਨੇ ਕਿਹਾ, ਜਿਹੜੀ ਤੁਹਾਡੀ ਇੱਛਾ ਕਰਾਮਾਤ ਦੇਖਣ ਦੀ ਸੀ, ਇਹ ਉਹੀ ਫਲੀਭੂਤ ਹੋਈ ਹੈ, ਹੋਰ ਕੁਝ ਨਹੀਂ ਹੋਇਆ। ਅਜਿਹੀਆਂ ਸਧਾਰਨ ਗੱਲਾਂ ਵਾਸਤੇ ਨਾ ਕਿਸੇ ਦੀ ਕਰਾਮਾਤ ਵੇਖਣੀ ਚਾਹੀਦੀ ਹੈ, ਨਾ ਹੀ ਆਪਣੀ ਕਿਸੇ ਨੂੰ ਵਿਖਾਉਣੀ ਚਾਹੀਦੀ ਹੈ। ਇਸ ਤਰ੍ਹਾਂ ਹਉਮੈ ਉਤਪੰਨ ਹੁੰਦੀ ਹੈ, ਜਿਸ ਨਾਲ ਪੁਰਸ਼ ਦੀ ਗੌਰਵਤਾ ਨਹੀਂ ਰਹਿੰਦੀ। ਜੋਗੀ ਨਾਥ ਨੇ ਆਪ ਜੀ ਦਾ ਇਹ ਉਪਦੇਸ਼ ਸੁਣ ਕੇ ਨਮਸਕਾਰ ਕੀਤੀ ਅਤੇ ਆਪਣੀ ਭੁੱਲ ਬਖਸ਼ਵਾ ਕੇ ਡੇਰੇ ਨੂੰ ਚਲਿਆ ਗਿਆ।